ਬਾਬੂ, ਕੀ ਗੱਲ ਆ? ਨਾ ਨਾ, ਏਦਾਂ ਨਾ ਕਰ। ਬਾਈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਆ ਬਾਈ ਹਲਦੀ ਪੱਟਣ ਲੱਗ ਪਏ ਆ।
ਗਾਇਸ ਜੀ, ਦੇਖੋ ਬਾਬੂ ਨੇ ਹਜੇ।
ਤੇ ਕੰਮ ਕਰਨ ਦੇ ਪੈਸੇ ਮੰਗਦੇ ਇਹ।
ਚੀਜ਼ ਮਿਲਣੀ ਆ, ਪੈਸੇ ਤਾਂ ਮਿਲਣੇ।
ਆਹੋ, ਤੇ ਪੈਸਿਆਂ ਦੀ ਚੀਜ਼ ਹੀ ਆਉਣੀ ਆ। ਕੰਮ ਕਰੋ ਪਹਿਲਾਂ, ਫੇਰ ਪੈਸੇ ਮਿਲਣੇ ਆ। ਥੱਲੇ ਝਾੜ ਇਹਨੂੰ ਥੱਲੇ। ਏਦਾਂ ਝਾੜ ਹੱਥ ਨਾਲ। ਹਾਂ, ਏਦਾਂ। ਹਾਂ, ਇਹ ਝਾੜ, ਝਾੜ। ਚੱਲ, ਏਦਾਂ ਕਰ ਲਈਦਾ ਹੁੰਦਾ। ਹਾਂ, ਨਿਕਲ ਗਏ ਨਾ ਸਾਰੇ। ਹਜੇ ਤੱਕ ਪੱਟਣ ਵਾਲੀ ਆ ਦੇ ਬਾਈ, ਇੰਨਾ ਕੁ ਥਾਂ ਹੀ ਲਾਇਆ ਸੀਗਾ। ਦੇਖਦੇ ਆ ਕਿੰਨੀ ਨਿਕਲਦੀ ਆ ਇੰਨੇ ਕੁ ਥਾਂ ਚੋਂ।
ਇੱਕ ਟੱਬ ਤਾਂ ਭਰੂਗਾ, ਜੇ ਪੂਰਾ ਭਰੂਗਾ, ਜੇ ਅੱਧਾ ਭਰੂਗਾ।
ਭਰ ਜਾਣਾ, ਭਰ ਜਾਣਾ, ਭਰੂਗਾ ਟੱਬ। ਚੱਲ ਸਾਰੇ ਪੱਟ ਕੇ ਦਿਖਾਉਨੇ ਬਾਈ ਤੁਹਾਨੂੰ ਫਿਰ ਕਿੰਨੀ ਕੁ ਹੁੰਦੀ ਆ। ਬਾਈ ਠੀਕ ਆ, ਇੰਨੇ ਕੁ ਥਾਂ ਚੋਂ ਆ ਕਿਤੇ ਕਿੰਨਾ ਕੁ ਥਾਂ ਵਾ? ਇੱਕ, ਦੋ, ਤਿੰਨ, ਚਾਰ ਵੱਟਾਂ ਸੀ ਬਾਈ।
ਦੇਖੋ।
ਤੇ ਆਹ ਦੋ ਵੱਟਾਂ ਪਈਆਂ ਪੱਟਣ ਵਾਲੀਆਂ ਹਜੇ।
ਦੇਖੋ ਗਾਇਸ, ਕਿੰਨਾ
ਨਹੀਂ, ਸਹੀ ਹੈ, ਜਿੰਨਾ ਕੁ ਥਾਂ ਬੀਜਿਆ ਸੀ ਆਪਾਂ, ਗਾਂਹ ਤੋਂ ਜ਼ਿਆਦਾ ਹੀ ਬੀਜਿਆ ਕਰਾਂਗੇ। ਬਾਈ, ਇਹਨੂੰ ਕੋਈ ਸਪਰੇਅ ਨਹੀਂ, ਕੋਈ ਰੇਹ ਨਹੀਂ, ਇਕੱਲਾ ਪਾਣੀ ਹੀ ਲਾਇਆ ਬਸ।
ਗਾਇਸ, ਸਬਜ਼ੀ ਇੰਨਾ ਹੋ ਗਿਆ।
ਹਾਂ, ਹੁਣ ਇੱਥੇ ਪਿਆਜ਼ ਲਾਉਣੇ ਆਪਾਂ, ਪਨੀਰੀ ਲਿਆਉਂਗਾ ਪਿਆਜ਼ ਦੀ, ਲੈ ਹਰੀਆਂ ਮਿਰਚਾਂ। ਮੇਰੇ ਚੈਨਲ ਨੂੰ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ।
ਹਾਂਜੀ, ਅਸੀਂ ਚੂਹੇ ਵਾਲੀ ਵੀ ਪਾਈ, ਉਹ ਵੀ ਤੁਸੀਂ ਦੇਖ ਲਿਓ। ਬਾਏ।